ਗੁਰੂ ਗੁਰੂ ਗੁਰ ਕਰ ਮਨ ਮੇਰੇ, ਗੁਰੂ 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 ਗੁਰ ਕਰ ਮਨ ਮੇਰੇ। ਤਾਰਨ ਤਰਨ ਸਮਰੱਥ ਕਲ ਜੁਗ, ਸੁਣਤ ਸਮਾਦ ਸ਼ਬਦ ਜਿਸ ਕੇਰੇ। ਹੁਣ ਦੁਖਣ ਨਾਸ ਸੁਖਦਾਇਕ ਸੂਰੋ, ਜੋ ਧਰਤ ਧਿਆਨ ਬਸਤ ਤਹਿ ਨੇਰੇ। ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਗੁਰੂ ਗੁਰੂ ਗੁਰ ਕਰ ਮਨ ਮੇਰੇ। waheguru. ਮੋਹਿ ਨਿਰਗੁਣ ਅਨਾਥ ਸ਼ਰਨੀ ਆਇਆ, ਮੋਹ ਨਿਰਗੁਣ ਅਨਾਥ ਸ਼ਰਨੀ ਆਇਆ। ਬਲ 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 ਗੁਰਦੇਵ, ਜਿਨ ਨਾਮ ਦ੍ਰਿੜਾਇਆ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਇਹ ਸਾਨੂੰ ਬਖਸ਼ਿਆ ਹੋਇਆ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੌ ਸੌ ਪੱਚੀ ਤੇ ਸੁਸ਼ੋਭਿਤ ਹੈ। ਆਓ ਇਸ ਸ਼ਬਦ ਦੇ ਅਖੀਰਲੇ ਪਦੇ ਦੀ, ਚੌਥੇ ਪਦੇ ਦੀ ਵਿਚਾਰ ਕਰੀਏ। ਸਤਿਗੁਰੂ ਜੀ ਸਾਨੂੰ ਉਪਦੇਸ਼ ਕਰ ਰਹੇ ਹਨ। ਮੋਹਿ ਨਿਰਗੁਣ ਅਨਾਥ ਸ਼ਰਨੀ ਆਇਆ, ਮੈਂ ਨਿਰਗੁਣ, ਮੇਰੇ ਵਿੱਚ ਕੋਈ ਵੀ ਗੁਣ ਨਹੀਂ। ਅਨਾਥ, ਮੈਨੂੰ ਕਿਸੇ ਦਾ ਆਸਰਾ ਨਹੀਂ ਸੀ, ਮੇਰੇ ਵਿੱਚ ਕੋਈ ਵੀ ਗੁਣ ਨਹੀਂ ਸੀ, ਪਰ ਗੁਰੂ ਦੀ ਕਿਰਪਾ ਦੁਆਰਾ ਮੈਂ ਪ੍ਰਭੂ ਦੀ ਸ਼ਰਨੀ ਆਇਆ। ਗੁਰੂ ਨੇ ਕਿਰਪਾ ਕੀਤੀ, ਮੈਨੂੰ ਨਿਰਗੁਣ ਨੂੰ, ਮੈਨੂੰ ਅਨਾਥ ਨੂੰ, ਬੇਆਸਰੇ ਨੂੰ ਉਸ waheguru ਦੇ ਚਰਨਾਂ ਦੇ ਨਾਲ ਜੋੜ ਦਿੱਤਾ, ਉਸ waheguru ਦੀ ਸ਼ਰਨਾਂ ਦੇ ਵਿੱਚ, ਸ਼ਰਨ ਦੇ ਵਿੱਚ ਪਾ ਦਿੱਤਾ। ਬਲ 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 ਗੁਰਦੇਵ ਜਿਨ ਨਾਮ ਦ੍ਰਿੜਾਇਆ। ਇਹੋ ਜਿਹਾ ਗੁਰੂ ਸਤਿਗੁਰੂ ਜੀ ਜਿਨ੍ਹਾਂ ਨੇ ਮੈਨੂੰ ਨਿਰਗੁਣ ਨੂੰ, ਮੈਨੂੰ ਅਨਾਥ ਨੂੰ ਉਸ waheguru ਦੀ ਸ਼ਰਨੀ ਵਿੱਚ ਪਾਇਆ, ਉਸ ਦੇ ਚਰਨਾਂ ਨਾਲ ਜੋੜਿਆ। ਮੈਂ ਇਹੋ ਜਿਹੇ ਗੁਰੂ ਤੋਂ ਬਲ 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 ਸਦਕੇ ਜਾਂਦਾ ਹਾਂ, ਵਾਰਨੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ ਇਹੋ ਜਿਹੇ ਵਾਹਿਗੁਰੂ, ਇਹੋ ਜਿਹੇ ਗੁਰੂ ਤੋਂ, ਸਤਿਗੁਰੂ ਤੋਂ, ਗੁਰਦੇਵ ਤੋਂ, ਜਿਨ ਨਾਮ ਦ੍ਰਿੜਾਇਆ। ਜਿਸ ਗੁਰੂ ਨੇ ਮੇਰੇ ਹਿਰਦੇ ਦੇ ਵਿੱਚ ਨਾਮ ਪੱਕਾ ਕਰ ਦਿੱਤਾ, ਦ੍ਰਿੜਾ ਦਿੱਤਾ। ਇੱਕ ਤਾਂ ਨਾਮ ਦੀ ਬਖਸ਼ਿਸ਼ ਕਰਕੇ ਉਸ ਨਾਮ ਨੂੰ ਫਿਰ ਮੇਰੇ ਹਿਰਦੇ ਵਿੱਚ ਪੱਕਾ ਕਰ ਦਿੱਤਾ, ਦ੍ਰਿੜਾ ਦਿੱਤਾ, ਤਾਂ ਜੋ ਹੁਣ ਨਾਮ, ਉਸ waheguru ਦਾ ਨਾਮ ਵਿਸਰਦਾ ਨਹੀਂ ਹੈ। ਇਹ ਗੁਰੂ ਦੀ ਕਿਰਪਾ ਹੈ, ਗੁਰੂ ਨੇ ਕਿਰਪਾ ਕੀਤੀ। ਇਸ ਕਰਕੇ ਮੈਂ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਵਾਰਨੇ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਸਤਿਗੁਰੂ ਜੀ ਦਾ ਉਪਦੇਸ਼ ਹੈ, ਬਾਹਰ ਜਾਉ ਗੁਰ ਆਪਣੇ ਉੱਪਰ, ਬਾਹਰ ਜਾਉ ਗੁਰ ਆਪਣੇ ਉੱਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਹਾ ਉਦਿਆਨ ਅੰਧਕਾਰ ਮੈਂ ਜਿਨ ਸੀਧਾ ਮਾਰਗ ਦਿਖਾਇਆ। ਬਾਹਰ ਜਾਉ ਗੁਰ ਆਪਣੇ ਉੱਪਰ, ਆਪਣੇ ਗੁਰੂ ਤੋਂ ਮੈਂ ਕੁਰਬਾਨ ਜਾਂਦਾ ਹਾਂ। ਜਿਨ ਹਰ ਹਰ ਨਾਮ ਦ੍ਰਿੜਾਇਆ, ਜਿਸ ਨੇ ਮੇਰੇ ਹਿਰਦੇ ਦੇ ਵਿੱਚ ਉਸ waheguru ਦਾ ਨਾਮ ਪੱਕਾ ਕਰ ਦਿੱਤਾ।
ਨਾਮ ਦੇ ਪਾਸੇ ਲਾਇਆ, ਕਿਸੇ ਹੋਰ ਪਾਸੇ ਨਹੀਂ ਲਾਇਆ, ਕਿਸੇ ਹੋਰ ਧਾਰਮਿਕ ਕਰਮ ਕਾਂਡਾਂ ਦੇ ਵਿੱਚ ਨਹੀਂ ਜੋੜਿਆ, ਸਿਰਫ ਨਾਮ ਦੇ ਨਾਲ ਜੋੜਿਆ। ਉਸ waheguru ਤੋਂ, ਉਸ waheguru ਦੇ ਨਾਮ ਦੇ ਨਾਲ ਜੋੜ ਦਿੱਤਾ। ਇਸ ਕਰਕੇ ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਵਾਰਨੇ ਜਾਂਦਾ ਹਾਂ। ਬਾਹਰ ਜਾਊਂ ਗੁਰ ਆਪਣੇ ਉੱਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਹਾ ਉਦਿਆਨ, ਇਹ ਸੰਸਾਰ ਜੋ ਹੈ ਇੱਕ ਜੰਗਲ ਦੀ ਤਰ੍ਹਾਂ ਹੈ। ਮਹਾ ਉਦਿਆਨ ਅੰਧਕਾਰ ਮੈਂ, ਜਿਸ ਵਿੱਚ ਕਿ ਤ੍ਰਿਸ਼ਨਾ ਦਾ ਅੰਧਕਾਰ ਹੈ, ਮਾਇਆ ਦਾ ਅੰਧਕਾਰ ਹੈ, ਹਨੇਰਾ ਹੈ। ਮਹਾ ਉਦਿਆਨ ਅੰਧਕਾਰ ਮੈਂ, ਜਿਨ ਜਿਨ ਉਸ ਗੁਰੂ ਨੇ, ਸਤਿਗੁਰੂ ਨੇ, ਜਿਨ ਸੀਧਾ ਮਾਰਗ ਦਿਖਾਇਆ, ਜਿਸ ਨੇ ਸਿੱਧਾ ਰਸਤਾ, ਉਹ ਰਸਤਾ ਜੋ ਆਤਮਿਕ ਗਿਆਨ ਪੈਦਾ ਕਰਨ ਵਾਲਾ ਹੈ, ਆਤਮਿਕ ਪ੍ਰਕਾਸ਼ ਕਰਨ ਵਾਲਾ ਹੈ, ਉਹ ਰਸਤਾ ਦਿਖਾ ਦਿੱਤਾ, ਉਸ ਰਸਤੇ ਦੀ ਸੋਝੀ ਦੇ ਦਿੱਤੀ। ਉਹ ਰਸਤਾ ਗੁਰੂ ਨੇ ਬਖਸ਼ਿਆ ਨਾਮ ਦਾ, ਕਿ ਸਭ ਤੇ ਉੱਤੇ ਜੋ ਹੈ ਉਹ ਉਸ waheguru ਦਾ ਨਾਮ ਹੈ। ਪ੍ਰਭ ਕਾ simran ਸਭ ਤੇ ਉੱਚਾ, ਪ੍ਰਭ ਕੈ simran ਉਧਰੇ ਮੂਚਾ। ਉਸ waheguru ਦਾ simran ਹੀ ਸਭ ਤੋਂ ਉੱਚਾ, ਇਹ ਗੁਰੂ ਨੇ ਦਰਸਾ ਦਿੱਤਾ, ਗੁਰੂ ਨੇ ਇਹ ਸਿੱਧਾ ਰਸਤਾ ਦੱਸ ਦਿੱਤਾ ਕਿ ਉਸ waheguru ਦਾ simran ਹੀ ਸਭ ਤੋਂ ਉੱਚਾ ਹੈ, ਇਹੀ ਸਿੱਧਾ ਰਸਤਾ ਹੈ। ਇਸ simran ਦੇ ਨਾਲ ਅਨੇਕਾਂ ਹੀ ਤਰ ਗਏ। ਪ੍ਰਭ ਕਾ simran ਸਭ ਤੇ ਉੱਚਾ, ਪ੍ਰਭ ਕੈ simran ਉਧਰੈ ਮੂਚਾ। ਮੂਚਾ ਬਹੁਤ ਜਨ, ਬਹੁਤ ਹੀ ਉਸ waheguru ਦੇ simran ਦੇ ਨਾਲ ਤਰ ਗਏ, ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਇਹੋ ਜਿਹੇ ਗੁਰਦੇਵ ਤੋਂ ਵਾਰਨੇ ਜਾਣਾ ਚਾਹੀਦਾ ਹੈ, ਸਦਕੇ ਜਾਣਾ ਚਾਹੀਦਾ ਹੈ, ਕੁਰਬਾਨ ਜਾਣਾ ਚਾਹੀਦਾ ਹੈ। ਬਲ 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 ਗੁਰਦੇਵ, ਜਿਨ ਨਾਮ ਦ੍ਰਿੜਾਇਆ, ਗੁਰ ਨਾਮ ਦੀਆ ਕੁਸ਼ਲ ਥੀਆ, ਸਰਬ ਇੱਛਾ ਪੁੰਨੀਆਂ।
ਗੁਰੂ ਨੇ ਕਿਰਪਾ ਕੀਤੀ, ਨਾਮ ਦੀ ਬਖਸ਼ਿਸ਼ ਕੀਤੀ। ਨਾਮ ਹੀ ਜੋ ਸਭ ਤੋਂ ਸੁਪਰੀਮ, ਸਭ ਤੋਂ ਉੱਚਾ ਹੈ, ਉਸ ਦੀ ਬਖਸ਼ਿਸ਼ ਕਰ ਦਿੱਤੀ। ਕਿਸ ਨੇ? ਗੁਰੂ ਨੇ ਕੀਤੀ। ਗੁਰ ਨਾਮ ਦੀਆ, ਉਸ ਦੇ ਨਾਮ ਦੀ ਬਖਸ਼ਿਸ਼ ਦੇ ਨਾਲ ਕੁਸ਼ਲ ਥੀਆ, ਆਨੰਦ ਹੀ ਆਨੰਦ ਪੈਦਾ ਹੋ ਗਿਆ। ਸਰਬ ਇੱਛਾ ਪੁੰਨੀਆਂ, ਅਤੇ ਜੋ ਸਾਰੀਆਂ ਇੱਛਾ ਸਨ ਉਹ ਪੂਰੀਆਂ ਹੋ ਗਈਆਂ ਗੁਰੂ ਦੇ ਨਾਮ ਦੀ ਬਖਸ਼ਿਸ਼ ਦੇ ਨਾਲ। ਇਸ ਆਨੰਦ ਹੀ ਆਨੰਦ ਪੈਦਾ ਹੋ ਗਿਆ ਅਤੇ ਸਾਰੀਆਂ ਹੀ ਇੱਛਾ, ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਗਈਆਂ। ਜਲਣੇ ਬੁਝਾਈ ਸ਼ਾਂਤ ਆਈ, ਮਿਲੇ ਚਿਰੀ ਵਿਛੁੰਨਿਆ। ਜਿਸ ਤੇ ਵੀ ਗੁਰੂ ਨੇ ਕਿਰਪਾ ਕੀਤੀ, ਆਪਣੇ ਨਾਮ ਦੀ ਬਖਸ਼ਿਸ਼ ਕੀਤੀ, ਆਪਣੇ ਨਾਮ ਨੂੰ, ਉਸ waheguru ਦੇ ਨਾਮ ਨੂੰ ਹਿਰਦੇ ਦੇ ਵਿੱਚ ਦ੍ਰਿੜਾਇਆ, ਉਸ ਦੀ ਜਲਣੇ ਬੁਝਾਈ, ਉਸ ਦੀ ਜਲਨ ਅੰਦਰਲੀ ਈਰਖਾ ਤ੍ਰਿਸ਼ਨਾ ਸਭ ਖਤਮ ਕਰ ਦਿੱਤੀ। ਜਲਨ ਬੁਝਾ ਜਲਨੇ ਬੁਝਾਈ ਸ਼ਾਂਤ ਆਈ, ਉਸ ਦੇ ਵਿੱਚ ਫਿਰ ਭਟਕਣਾ ਖਤਮ ਹੋ ਕੇ ਸ਼ਾਂਤੀ ਸਹਿਜ ਅਵਸਥਾ ਆ ਗਈ। ਮਿਲੇ ਚਿਰੀ ਵਿਛੁੰਨਿਆ, ਅਤੇ ਚਿਰਾਂ ਤੋਂ ਉਸ waheguru ਤੋਂ ਜੋ ਵਿਛੜੇ ਹੋਏ ਸਨ, ਗੁਰੂ ਦੀ ਕਿਰਪਾ ਦੇ ਨਾਲ ਮਿਲ ਗਏ। ਮਿਲੇ ਚਿਰੀ ਵਿਛੁੰਨਿਆ, ਚਿਰਾਂ ਤੋਂ ਜੋ ਉਸ waheguru ਤੋਂ ਵਿਛੜੇ ਹੋਏ ਸਨ। ਵਿਛੜੇ ਕਿਉਂ ਸਨ? ਕਿਉਂਕਿ ਨਾਮ ਦੇ ਨਾਲ ਨਹੀਂ ਜੁੜੇ ਸਨ। ਇਸ ਕਰਕੇ ਭਟਕਣਾ ਵਿੱਚ ਪੈ ਪੈ ਕੇ, ਹੋਰ ਹੀ ਧਾਰਮਿਕ ਅਡੰਬਰਾਂ ਦੇ ਵਿੱਚ ਪੈ ਪੈ ਕੇ ਉਸ waheguru ਦੇ ਨਾਲ ਜੁੜ ਨਾ ਸਕੇ। ਜੁੜੇ ਕਦੋਂ? ਜਦੋਂ ਗੁਰੂ ਨੇ ਕਿਰਪਾ ਕੀਤੀ। ਗੁਰੂ ਨੇ ਕਿਰਪਾ ਕਰਕੇ ਆਪਣੇ ਨਾਮ ਦੀ ਬਖਸ਼ਿਸ਼ ਕੀਤੀ, ਸਾਧ ਸੰਗਤ ਦੀ ਬਖਸ਼ਿਸ਼ ਕੀਤੀ। ਸਤ ਸੰਗਤ ਦੀ ਬਖਸ਼ਿਸ਼ ਕਰਕੇ ਸਤ ਸੰਗਤ ਦੇ ਵਿੱਚ ਬਾਣੀ ਦੇ ਨਾਲ ਜੋੜਿਆ, ਤਾਂ ਫਿਰ ਇਹ ਜੋ ਅੰਦਰਲੀ ਜਲਨ ਸੀ ਉਹ ਖਤਮ ਹੋ ਗਈ, ਸ਼ਾਂਤ ਆ ਗਈ। ਮਿਲੇ ਚਿਰੀ ਵਿਛੁੰਨਿਆ, ਅਤੇ ਕਈ ਜਨਮਾਂ ਜਨਮਾਂ ਤੋਂ ਵਿਛੜੇ ਹੋਏ ਉਸ waheguru ਦੇ ਨਾਲ ਮਿਲ ਗਏ। ਆਨੰਦ ਹਰਖ ਸਹਿਜ ਸਾਚੇ, ਮਹਾਮੰਗਲ ਗੁਣ ਗਾਇਆ।
ਜਦੋਂ ਉਸ waheguru ਦੇ ਆਨੰਦਮਈ ਮੰਗਲ ਗੁਣ ਗਾਏ, ਮੰਗਲ ਗੁਣ, ਮੰਗਲ ਉਹ ਗੁਣ ਜੋ ਆਨੰਦ ਪੈਦਾ ਕਰਦੇ ਹਨ, ਜੋ ਖੁਸ਼ੀਆਂ ਪੈਦਾ ਕਰਦੇ ਹਨ, ਅੰਦਰ ਸਹਿਜ ਪੈਦਾ ਕਰਦੇ ਹਨ, ਆਨੰਦ ਪੈਦਾ ਕਰਦੇ ਹਨ, ਇਹੋ ਜਿਹੇ ਉਸ waheguru ਦੇ ਮੰਗਲ, ਉਸ waheguru ਦੇ ਗੁਣ ਗਾਣ ਦੇ ਨਾਲ ਸਹਿਜ ਦੀ ਪ੍ਰਾਪਤੀ ਹੋ ਗਈ, ਅੰਦਰ ਆਨੰਦ ਪੈਦਾ ਹੋ ਗਿਆ ਅਤੇ ਅੰਦਰ ਖੁਸ਼ੀਆਂ ਪ੍ਰਾਪਤ ਹੋ ਗਈਆਂ। ਬਿਨਵੰਤ ਨਾਨਕ ਨਾਮ ਪ੍ਰਭ ਕਾ ਗੁਰ ਪੂਰੇ ਤੇ ਪਾਇਆ। ਗੁਰ ਪੂਰੇ ਨੇ ਕਿਰਪਾ ਕੀਤੀ, ਪੂਰੇ ਗੁਰੂ ਦੇ ਨਾਲ ਜੁੜੇ ਤਾਂ ਇਸ ਨਾਮ ਦੀ ਪ੍ਰਾਪਤੀ ਹੋਈ। ਇਹ ਨਾਮ ਅਧੂਰੇ ਗੁਰਾਂ ਤੋਂ ਨਹੀਂ ਮਿਲ ਸਕਦਾ, ਜੋ ਕੱਚੇ ਗੁਰੂ ਹਨ ਉਹਨਾਂ ਤੋਂ ਨਹੀਂ ਮਿਲ ਸਕਦਾ। ਇਹ ਸੱਚੇ ਗੁਰੂ, ਪੂਰੇ ਗੁਰੂ ਦੇ ਨਾਲ ਹੀ ਜੁੜ ਕੇ ਨਾਮ ਦੀ ਪ੍ਰਾਪਤੀ ਹੋ ਸਕਦੀ ਹੈ। ਇਸੇ ਕਰਕੇ ਆਪਾਂ ਸੁਖਮਨੀ ਸਾਹਿਬ ਜੀ ਦੇ ਵਿੱਚ ਪੜ੍ਹਦੇ ਹਾਂ, ਪੂਰੇ ਗੁਰ ਕਾ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਭੇਖ। ਪੂਰੇ ਗੁਰੂ ਦਾ ਉਪਦੇਸ਼, ਪੂਰੇ ਗੁਰੂ ਦੇ ਨਾਲ ਜੁੜ ਕੇ ਪੂਰਾ ਗੁਰੂ ਹੀ ਇਹ ਦ੍ਰਿੜਾਉਂਦਾ ਹੈ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਭੇਖ। ਉਸ waheguru ਨੂੰ ਆਪਣੇ ਨਿਕਟ ਕਰ, ਆਪਣੇ ਅੰਗ ਸੰਗ, ਆਪਣੇ ਹਿਰਦੇ ਦੇ ਵਿੱਚ ਉਸ waheguru ਨੂੰ ਸਮਝ ਕੇ ਉਹ ਤੇਰੇ ਲਾਗੇ ਹੀ ਹੈ, ਤੇਰੇ ਨਾਲ ਹੀ ਵਸਦਾ ਹੈ। ਇਹੋ ਜਿਹਾ waheguru, ਇਹੋ ਜਿਹਾ ਸਤਿਗੁਰੂ ਜੋ ਪੂਰਾ ਗੁਰੂ ਹੈ, ਉਸ ਪੂਰੇ ਗੁਰੂ ਤੋਂ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਜਦੋਂ ਆਪਣੇ ਸਰੀਰ 'ਚ ਬਿਰਾਜਮਾਨ ਸਨ ਤਾਂ ਉਹ ਆਪ ਹੀ ਸਿੱਖਾਂ ਨੂੰ ਨਾਮ ਦੀ ਬਖਸ਼ਿਸ਼ ਕਰਦੇ ਸਨ। ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਰੀਰ ਨੂੰ ਤਿਆਗਣ ਤੋਂ ਪਹਿਲਾਂ ਇਹ ਸਾਰਿਆਂ ਨੂੰ ਹੁਕਮ ਕਰ ਦਿੱਤਾ ਕਿ ਹੁਣ ਨਾਮ ਦੀ ਬਖਸ਼ਿਸ਼ ਜੋ ਹੈ ਉਹ ਪੰਜ ਪਿਆਰਿਆਂ ਤੋਂ ਹੋਏਗੀ। ਪੰਜ ਪਿਆਰਿਆਂ ਕੋਲੋਂ ਨਾਮ ਦੀ ਬਖਸ਼ਿਸ਼ ਲੈ ਕੇ, ਬਾਣੀ ਪੜ੍ਹ ਕੇ, ਬਾਣੀ ਦੇ ਨਾਲ ਜੁੜ ਕੇ ਇਸ ਸੰਸਾਰ ਸਾਗਰ ਤੋਂ ਪਾਰ ਲੱਗ ਸਕਦੇ ਹਾਂ। ਤੁਸ ਆਓ, ਜਿਨ੍ਹਾਂ ਨੇ ਵੀ ਅਜੇ ਤੱਕ ਅੰਮ੍ਰਿਤ ਪਾਨ ਨਹੀਂ ਕੀਤਾ, ਉਹ ਪੂਰੇ ਗੁਰ ਦੀ ਬਾਣੀ ਦੇ ਨਾਲ ਜੁੜਨ ਤੋਂ ਪਹਿਲਾਂ ਅੰਮ੍ਰਿਤ ਪਾਨ ਕਰਕੇ ਉਸ waheguru ਦੇ ਨਾਲ ਜੁੜਿਆ ਜਾਵੇ, ਜੋ ਕਿ ਸਾਨੂੰ ਗੁਰੂ ਦਾ ਹੁਕਮ ਹੈ ਕਿ ਗੁਰੂ ਦੇ ਨਾਲ ਜੁੜ ਕੇ ਹੀ ਅਸੀਂ ਬਾਣੀ ਦੇ ਨਾਲ ਚੰਗੀ ਤਰ੍ਹਾਂ ਜੁੜ ਸਕਦੇ ਹਾਂ। ਸਤਿਗੁਰੂ ਕਿਰਪਾ ਕਰਨ, ਸਾਡੇ ਹਿਰਦੇ ਦੇ ਵਿੱਚ ਨਾਮ ਦੀ ਬਖਸ਼ਿਸ਼ ਕਰਨ, ਅਸੀਂ ਵੀ ਜੋ ਉਸ waheguru ਤੋਂ ਚਿਰੇ ਹੀ ਵਿਛੁੰਨੇ ਹਾਂ, ਕਈ ਜਨਮਾਂ ਤੋਂ ਵਿਛੜੇ ਹੋਏ ਹਾਂ, ਉਸ ਦੇ ਨਾਲ ਮਿਲ ਸਕੀਏ। ਸਾਡੇ ਦੇ ਵਿੱਚੋਂ ਵੀ ਜਲਨ ਜੋ ਹੈ ਉਹ ਬੁਝ ਜਾਵੇ, ਸ਼ਾਂਤੀ ਆ ਜਾਵੇ, ਆਨੰਦ ਆ ਜਾਵੇ। ਇਹ ਉਹ waheguru ਦੇ ਨਾਮ ਦੀ ਬਖਸ਼ਿਸ਼ ਦੇ ਨਾਲ ਹੀ ਇਹ ਸਭ ਕੁਝ ਦੀ ਪ੍ਰਾਪਤੀ ਹੋਣੀ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਨਾਮ ਦੀ ਬਖਸ਼ਿਸ਼ ਕਰਨ, ਤਾਂ ਜੋ ਸਾਡਾ ਜਨਮ ਹੈ ਉਹ ਸਫਲਾ ਹੋ ਸਕੇ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।